ਜੇਕਰ ਤੁਸੀਂ ਵੀ ATM ਦੇ ਵਿੱਚ ਪੈਸੇ ਕਢਾਉਣ ਜਾਂਦੇ ਹੋ ਤੇ ਆਪਣੇ ਅੱਖਾਂ ਔਰ ਕੰਨ ਬਿਲਕੁਲ ਖੋਲ ਕੇ ਰੱਖਿਓ, ਕਿਉਂਕਿ ਇਹ ਮਾਮਲਾ ਦੇਖ ਲਓ ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਅੱਜ ਕੱਲ ਨਵੇਂ-ਨਵੇਂ ਤਰੀਕੇ ਜਿਹੜੇ ਹੈਗੇ ਆ ਉਹ ਲੁੱਟਾਂ ਖੋਹਾਂ ਦੇ ਜਿਹੜੇ ਹੈਗੇ ਗੈਂਗਸਟਰਾਂ ਵੱਲੋਂ, ਲੁਟੇਰਿਆਂ ਵੱਲੋਂ, ਨਸ਼ੇੜੀਆਂ ਵੱਲੋਂ ਅੰਜਾਮ ਦਿੱਤੇ ਜਾ ਰਹੇ ਹੈਗੇ ਆ। ਇੱਕ ਪਰਿਵਾਰ ਜਿਹੜਾ ਹੈਗਾ ਸੀ ਆਪਣੇ ਪੈਸੇ ਕਢਾਉਣ ਲਈ ATM ਦੇ ਵਿੱਚ ਵੜਿਆ ਤੇ ATM ਦੇ ਵੜਨ ਦੇ ਵਿੱਚ ਨਾਲ ਹੀ ਇੱਕ ਨੌਜਵਾਨ ਨੇ ਉਹਦਾ ATM ਖੋਹਣ ਦੀ ਕੋਸ਼ਿਸ਼ ਕੀਤੀ। ATM ਦੇ ਅੰਦਰੋਂ ਹੀ ਬਾਹਰ ਨਿਕਲ ਕੇ ਜਦੋਂ ਉਹਨੇ ਰੌਲਾ ਪਾਇਆ ਤੇ ਨੌਜਵਾਨ ਨੂੰ ਫੜ ਲਿਆ। ਉਹਦੇ ਨਾਲ ਇੱਕ ਮਹਿਲਾ ਵੀ ਹੈਗੀ ਸੀ ਕਿ ਇੱਕ ਨੌਜਵਾਨ ਹੋਰ ਹੈਗਾ ਸੀ। ਕਹਿਣ ਦਾ ਮਤਲਬ ਇਹ ਹੈਗਾ ਕਿ ਇਹਨਾਂ ਲੁਟੇਰਿਆਂ ਵੱਲੋਂ ਨਾਲ ਹੁਣ ਜਨਾਨੀਆਂ ਵੀ ਆਪਣੇ ਨਾਲ ਰੱਖ ਲਿੱਤੀਆਂ ਗਈਆਂ ਇਸ ਤਰ੍ਹਾਂ ਲੁੱਟਾਂ ਨੂੰ ਅੰਜਾਮ ਦੇਣ ਵਾਸਤੇ। ਤੇ ਅਗਰ ਜੇ ਫੜੇ ਜਾਈਏ ਤੇ ਫਿਰ ਆਪਾਂ ਕਹਾਣੀ ਕੁਝ ਹੋਰ ਹੀ ਬਣਾ ਦੇਵਾਂਗੇ ਕਿ ਇਹਨੇ ਕੁਛ ਆਹ ਕੀਤਾ ਸਾਡੀ ਜਨਾਨੀ ਨਾਲ ਤੇ ਆਹ ਕੀਤਾ। ਇਹ ਚੀਜ਼ਾਂ ਲੋਕਾਂ ਨੇ ਹੁਣ ਲੁਟੇਰਿਆਂ ਨੇ ਸੋਚ ਕੇ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਹ ਨੌਜਵਾਨ ਤਾਂ ਬਚ ਗਿਆ ਜਿਹਦਾ ATM ਚੋਰੀ ਹੋ ਚੱਲਾ ਸੀ, ਜਿਹਦੇ ਪੈਸੇ ਲੁੱਟੇ ਚੱਲੇ ਸੀ, ਲੇਕਿਨ ਕੀ ਕਿਸੇ ਹੋਰ ਦਾ ਵੀ ਇਸ ਤਰ੍ਹਾਂ ਬਚਾਅ ਹੋ ਸਕਦਾ ਆ? ਇਹ ਤੇ ਉਹਦਾ ਵਕਤ ਚੰਗਾ ਸੀ, ਸਮਾਂ ਚੰਗਾ ਸੀ ਕਿ ਲੋਕਾਂ ਨੇ ਉਹਦਾ ਸਾਥ ਦੇ ਦਿੱਤਾ। ਲੇਕਿਨ ਅਕਸਰ ਤਾਂ ਲੋਕ ਤਮਾਸ਼ਾ ਹੀ ਦੇਖਦੇ ਆ, ਵੀਡੀਓ ਬਣਾਉਣ ਦੇ ਵਿੱਚ ਲੱਗੇ ਹੁੰਦੇ ਆ। ਇਹ ਤੇ ਉਹਦੀ ਕਿਸਮਤ ਚੰਗੀ ਸੀ ਕਿ ATM ਦੇ ਬਾਹਰ ਜਿਹੜੇ ਨੌਜਵਾਨ ਖੜੇ ਸੀ ਲਾਈਨ ਵਿੱਚ ਲੱਗ ਕੇ, ਉਹਨਾਂ ਵੱਲੋਂ ਉਸ ਨੌਜਵਾਨ ਨੂੰ ਜਿਹੜਾ ਲੁਟੇਰਾ ਉਸ ਨੂੰ ਕਾਬੂ ਕਰ ਲਿੱਤਾ ਕਿ ਨਾਲ ਦੇ ਨਾਲ ਜਿਹੜਾ ਉਹਦਾ ਹੋਰ ਸਾਥੀ ਹੈਗੇ ਸੀ ਉਹਨਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਫਿਲਹਾਲ ਜਿਹੜਾ ਮਾਮਲਾ ਪੁਲਿਸ ਕੋਲੋਂ ਤਾਂ ਪਹੁੰਚ ਗਿਆ, ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਸਮਝਾਉਣ ਲਈ ਇਹ ਵੱਡੀ ਜਿਹੜੀ ਹੈਗੀ ਆ ਇਹ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ ਤੇ ਸੇਧ ਲਿਆ ਦਿੱਤੀ ਜਾ ਰਹੀ ਹੈ। ਤੁਸੀਂ ਵੀ ਸਮਝੋ ਔਰ ਆਪਣਾ ਰੱਖੋ ਧਿਆਨ ਤੇ ਸਤਰਕ ਰਹੋ।
ਸਾਰੇ ਜਿਹੜੇ
ਉਹਨਾਂ ਨੇ ਨਹੀਂ ਹੈ ਭਾਈ, ਭੱਜ ਗਏ ਹੋਏ ਆ।
ਜੇ ਤੂੰ ਛੁੱਟਣਾ, ਉਹ ਬੰਦੇ ਬੁਲਾ।
ਰਹਿਣਾ ਕਿੱਥੇ ਆ ਤੂੰ ਉਦਾਂ?
ਭਾਈ, ਮੈਂ ਡਾਬਾ ਰੋਡ ਤੇ ਜੀ।
ਫੇ ਇੱਥੇ ਹੀ ਕਰਨਾ ਆ?
ਡਾਬਾ ਰੋਡ ਤੇ ਨਾਲ ਮੁੰਡਾ ਕੁੜੀ ਸੀਗੇ ਭਾਜੀ।
ਹਾਂ।
ਕਿਹੜੀ ਕਲੋਨੀ ਤੇਰੀ?
ਡਾਬਾ ਰੋਡ।
ਕਿੰਨੇ ਜਣੇ ਸੀਗੇ ਤੇਰੇ ਨਾਲ?
ਦੋ ਜਣੇ ਜੀ।
ਮਤਲਬ ਇੱਥੇ ਕੀ ਕਰਨਾ ਸੀ, ਇੱਥੇ ਕੀ ਕਰਨਾ ਗਿਆ ਸੀ ਇਹ?
ਬਸ ਉਹਨਾਂ ਦੇ ਨਾਲ ਆ ਗਿਆ ਭਾਜੀ, ਇੱਕ ਮੌਕਾ ਦਵਾ ਦਿਓ ਜੀ।
ਨਹੀਂ ਨਹੀਂ, ਕਾਹਦੇ ਉਹਨਾਂ ਨੂੰ ਬੁਲਾ ਤੇ ਇਹਨਾਂ ਨੂੰ ਬੁਲਾ। ਅੱਜ ਤੂੰ ਆ ਇੱਕ ਲੇਡੀਜ਼ ਇੱਕ ਤਾਂ ਕੱਲ ਹੋਰ ਹਮਲਾ ਕਰੂੰਗਾ ਕਿਤੇ ਤੇ।
ਨਹੀਂ, ਬੁਲਾਓ ਉਹਨਾਂ ਨੂੰ ਜਿਹੜੇ ਨਾਲ ਸੀਗੇ ਇਹਨਾਂ ਦੇ।
ਹੈਂ? ਬੁਲਾ ਬੁਲਾ ਕੇ ਆ।
ਤਾਂ ਛੱਡਣਾ ਤੈਨੂੰ ਇਹਨਾਂ ਨੇ।
ਕਿੰਨੇ ਕਿੰਨੇ ਕ ਬੰਦੇ ਦੇ ਕਿੰਨਾ ਕਿੱਥੇ ਤੱਕ ਗੱਲ ਹੈ ਜੇ ਕਿੰਨੇ ਬੰਦੇ ਕਾਬੂ ਕਰ ਲਏ?
ਭਾਜੀ, ਉਹ ਦੋ ਬੰਦੇ ਹੈਗੇ ਆ ਜੀ, ਉਹ ਕਰਦੇ ਆ।
ਦੇਖੋ ATM ਕਿੱਥੋਂ ਆਇਆ?
ਉਹ ਦੋ ATM ਉਹਨਾਂ ਨੇ ਮੈਨੂੰ ਫੜਾਏ ਸੀ ਜੀ।
ਹਾਂ।
ਹਾਂ, ਬਸ ਭਾਜੀ।
ਦੋ ATM ਫੜਾਏ ਤੈਨੂੰ, ਮਤਲਬ ਹੁਣ ਤੂੰ ਕੁਝ ਨਹੀਂ ਹੈਗਾ?
ਨਹੀਂ ਭਾਜੀ ਯਾਰ।
ਰਹਿਣਾ ਕਿੱਥੇ ਆ? ਐਡਰੈਸ ਤੇਰਾ ਕਿੱਥੇ ਪ੍ਰੋਪਰ?
ਡਾਬਾ ਰੋਡ ਭਾਜੀ।
ਡਾਬਾ ਰੋਡ ਕਿੱਥੇ ਕਰਕੇ?
ਡਾਬਾ ਰੋਡ ਜੀ, ਆਓ ਕਬੀਰ ਨਗਰ ਦੇ ਪਾਰ। ਹਾਂਜੀ, ਉੱਥੇ ਜੀ।
ਕਿੰਨੇ ਜਾਣੇ ਹੋ?
ਮੈਂ ਇਕੱਲਾ ਜੀ, ਉਹ ਦੋ ਬੰਦੇ ਦਾ ਮੈਂ ਭਾਜੀ ਉਹ ਉਹ ਭਾਈ ਉਹ ਕੱਲ ਤੋਂ ਉਹਨਾਂ ਨੂੰ ਜਾਣਿਆ ਜੀ।
ਤੈਨੂੰ ਜਾਣਦੇ ਨਹੀਂ ਹੈਗੇ? ਤੂੰ ਕਿਵੇਂ ਆ ਗਿਆ ਤਾਂ ਜਾਣ ਪਛਾਣ ਤੋਂ ਬਗੈਰ? ਹੈ?
ਕੱਲ ਤੋਂ ਮਿਲਿਆ ਜੀ।
ਕਿਉਂ, ਨਸ਼ੇ ਕਰਦੇ ਬਰਾਬਰ?
ਹਾਂਜੀ।
ਕੀ ਚਿੱਟਾ ਪੀਣਾ?
ਹਾਂਜੀ।
ਕਾਹਦਾ ਨਸ਼ਾ ਕਰਦਾ?
ਚਿੱਟੇ ਦਾ, ਚਿੱਟੇ ਦਾ।
ਚਿੱਟਾ ਨਸ਼ਾ ਕਰਦਾ। ਅੱਛਾ, ਡਾਬੇ ਰੋਡ ਤੋਂ ਇੱਥੇ ਵਾਰਦਾਤ ਕਰਨ ਆ ਗਿਆ ਤੂੰ, ਹੈਂ?
ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈਗੀ ਕੁਛ ਨਹੀਂ ਕਰਦੀ ਪਈ ਹੈ। ਇਹੋ ਜਿਹੀਆਂ ਚੋਰੀਆਂ ਡਕੈਤੀਆਂ ਹੋ ਰਹੀਆਂ ਨੇ ਜਿਹੜੀਆਂ ਅੱਜ ਤੱਕ ਕਦੇ ਨਹੀਂ ਹੋਈਆਂ, ਜਿਹੜੀਆਂ ਇਹੋ ਜਿਹੀ ਪਬਲਿਕ ਪੈਲੇਸ ਦੇ ਉੱਤੇ ਇਹੋ ਜਿਹਾ ਕੰਮ ਹੋ ਰਹੇ ਨੇ।
ਪਰ ਮਾਮਲਾ ਕੀ ਹੋਇਆ ਭਾਈ ਇੱਥੇ?
ਮਾਮਲਾ, ਇੱਕ ਜਨਾਨੀ ਵਿਚਾਰੀ ਅੰਦਰ ਗਈ ਹੈ, ਮੈਂ ਬਾਹਰ ਖੜਾ ਹੋਇਆ, ਠੀਕ ਹੈ, ਮੈਂ ਆਪਣੇ ਪੈਸੇ ਗਿਣਦਾ ਪਿਆ। ਇੱਕ ਬੰਦਾ, ਇੱਕ ਜਨਾਨੀ ਆਇਆ, ਜਾ ਕੇ ਨਾ ਉਸ ਵਿਚਾਰੀ ਦਾ ATM card ਬਦਲ ਲਿਆ। ਮੈਂ ਇੱਥੋਂ ਬਾਹਰੋਂ ਦੇਖਦਾ ਪਿਆ ਉਹਨਾਂ ਨੂੰ ਵੀ ਕਿ ਇਹਨਾਂ ਨੇ ਕੀ ਕੀਤਾ ਹੈ, ਠੀਕ ਹੈ। ਜਦੋਂ ਮੈਂ ਉਹਨਾਂ ਨੂੰ ਬੋਲਿਆ ਤਾਂ ਉਹ ਭੱਜਣ ਲੱਗੇ, ਠੀਕ ਹੈ।
ਇਹ ਕਿੰਨੇ ਜਾਣੇ ਸੀਗੇ?
ਇਹ ਜੀ ਤਿੰਨ ਜਣੇ ਸੀ, ਇੱਕ ਮੋਟਰਸਾਈਕਲ ਦੇ ਬਾਹਰ ਖੜਾ ਸੀਗਾ ਤੇ ਇੱਕ ਇਹਦੇ ਨਾਲ ਜਨਾਨੀ ਸੀ।
ਮਤਲਬ ਪੈਸੇ ਲੈ ਕੇ ਫਰਾਰ ਹੋ ਗਏ ਸੀਗੇ, ਫੜ ਲਏ, ਮੌਕੇ ਤੇ ਫੜ ਲਿਆ ਉਹਨਾਂ ਨੂੰ?
ਸਾਰੇ ਪੈਸੇ ਲੈ ਕੇ ਫਰਾਰ ਕੀ, ATM card ਬਦਲ ਕੇ ਨਾ ਉਹ ਕਰਨ ਲੱਗੇ ਸੀ ਇੱਕ, ਠੀਕ ਹੈ, ਆਪਦੀ।
ਮਤਲਬ ਇੱਥੇ ਕੋਈ ਬੈਂਕ ਦੇ HDFC bank ਹੈ ਤੇ ਕੋਈ ਗਾਰਡ ਗੂੜ ਨਹੀਂ ਹੁੰਦਾ ਇੱਥੇ?
ਭਾਈ, ਗਾਰਡ ਹੁੰਦੇ ਨੇ, ਗਾਰਡ ਸਿਰਫ ਅੰਦਰ ਬੈਠੇ ਸੀ, ਬਾਹਰ ਕੋਈ ਨਹੀਂ ਖੜਾ ਸੀ। ਠੀਕ ਹੈ, ਜਦ ਕਿ ਮੈਂ ਜਾ ਕੇ ਆਪ ਭੱਜ ਕੇ ਫੜਿਆ। ਕੋਈ ਇਹਨਾਂ ਦੀ ਇਹੋ ਜਿਹੀ ਕੋਈ ਇਹੋ ਜਿਹੀ ਸਿਚੁਏਸ਼ਨ ਨਹੀਂ ਹੈਗੀ ਜਿਹੜੀ ਕੋਈ ਇਹੋ ਜਿਹੇ ਮੁੱਦੇ ਦੇ ਉੱਤੇ ਕੰਮ ਕਰ ਸਕੇ।
ATM change ਕਰਨ ਨੂੰ ਕਹਿੰਦਾ ਸੀ ਇਹ।
ਅੱਛਾ ਜੀ।
ਪੜਤਾਲ ਕਰ ਰਹੇ ਆ।
ਅੱਛਾ ਜੀ।
ਜੋ ਵੀ ਸੂਰਤ ਹੋਈ ਵਿੱਚ ਕਰ ਰਹੇ ਹਾਂ।
ਮਤਲਬ ਹੈ ਕਿੰਨੇ ਜਾਣੇ, ਤੁਹਾਨੂੰ ਤਾਂ ਦੱਸਿਆ, ਪਤਾ ਲੱਗਿਆ ਸਰ?
ਪਤਾ ਨਹੀਂ, ਸਾਡੇ ਕੋਲ ਤਾਂ ਇਕੱਲਾ ਹੀ ਹੈ, ਇਹ ਤੋਂ ਵੈਰੀਫਾਈ ਕਰਾਂਗੇ।
ਮਤਲਬ ਇਹ ਬੈਂਕ ਦੇ ਵਿੱਚ ATM 'ਚ ਵੜਿਆ ਕਿ ਬੈਂਕ ਦੇ ਵਿੱਚ ਵੜਿਆ ਤਕਰੀਬਨ ਇਹ?
ਪਤਾ ਨਹੀਂ, ਮੈਂ ਤਾਂ ਉਹਨੂੰ ਬੈਂਕ ਬਿਲਡਿੰਗ 'ਚ ਬੁਲਾਇਆ ਗਿਆ ਵੀ ਇਹ ਇਦਾਂ ਕਰਦਾ ਸੀ।
ਤੁਹਾਨੂੰ ਫੋਨ ਕਿਹਦੇ ਵੱਲੋਂ ਗਿਆ, ਬੈਂਕ ਮੈਨੇਜਰ ਵੱਲੋਂ ਗਿਆ?
ਬੈਂਕ ਮੈਨੇਜਰ।
ਠੀਕ ਹੈ ਸਰ, ਧੰਨਵਾਦ।